ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹਿੰਦ ਵਿਸ਼ਵਕਰਮਾ ਚੌਂਕ, ਭੱਟੀ ਚੌਂਕ ਤੋਂ ਜਾਂਦੇ ਰੇਲਵੇ ਫਲਾਈਓਵਰ ਤੇ। ਇਹ ਰੇਲਵੇ ਫਲਾਈਓਵਰ ਰੋਪੜ ਅੱਡੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵੱਲ ਨੂੰ ਜਾ ਰਿਹਾ ਹੈ, ਜਿਸ ਰੇਲਵੇ ਫਲਾਈਓਵਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਹਾਂ। ਇਸ ਜਗ੍ਹਾ ਤੇ ਵੱਡੇ ਵਾਹਨਾਂ ਨੂੰ ਰੋਕਣ ਦੇ ਲਈ, ਵੱਡੀਆਂ ਗੱਡੀਆਂ ਨੂੰ ਰੋਕਣ ਦੇ ਲਈ, ਬਾਜ਼ਾਰ ਵਿੱਚ ਐਂਟਰੀ ਹੋਣ ਦੇ ਲਈ ਰੋਕਣ ਤੋਂ ਲਈ ਇੱਥੇ ਪੋਲ ਲੱਗੇ ਹੋਏ ਸੀ। ਇਹ ਪੋਲ ਲਗਭਗ ਇੱਕ ਮਹੀਨਾ ਪਹਿਲਾਂ ਟੁੱਟ ਗਏ ਸੀ। ਇੱਕ ਮਹੀਨਾ ਤੋਂ ਵੀ ਵੱਧ ਸਮਾਂ ਹੋ ਗਿਆ ਪੋਲ ਟੁੱਟਿਆਂ ਨੂੰ, ਪਰ ਸੰਬੰਧਿਤ ਮਹਿਕਮੇ ਨੇ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ ਕਿ ਪੋਲ ਲਗਾਏ ਜਾਣ। ਅਕਸਰ ਇਹ ਪੋਲ ਚਰਚਾ ਦਾ ਵਿਸ਼ਾ ਵੀ ਬਣੇ ਹੋਏ ਨੇ, ਕਿਉਂਕਿ ਇਹ ਪੋਲ ਵਾਰ-ਵਾਰ ਟੁੱਟਦੇ ਨੇ, ਵਾਰ-ਵਾਰ ਉਹਨਾਂ ਨੂੰ ਵੈਲਡਿੰਗ ਕੀਤਾ ਜਾਂਦਾ, ਵਾਰ-ਵਾਰ ਲਗਾਇਆ ਜਾਂਦਾ। ਇੱਥੇ ਨਵੇਂ ਪੋਲ ਲਗਾਉਣ ਦੀ ਲੋੜ ਹੈ। ਹੁਣ ਇੱਕ ਮਹੀਨਾ ਬੀਤ ਗਿਆ, ਕੀ ਸੰਬੰਧਿਤ ਮਹਿਕਮੇ ਨੇ ਇਹ ਦੋ ਜਗ੍ਹਾ ਪੋਲ ਲਗਾਉਣ ਦੇ ਲਈ, ਇਹਦਾ ਮਤਾ ਪਾਉਣ ਦੇ ਲਈ ਵਿਧਾਨ ਸਭਾ ਦੇ ਵਿੱਚ ਭੇਜਿਆ ਹੋਇਆ? ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੋਂ ਮਨਜ਼ੂਰੀ ਲੈਣ ਦੇ ਲਈ ਭੇਜਿਆ ਹੋਇਆ? ਕਿੱਥੇ ਹੈ ਮਹਿਕਮਾ? ਕੁੰਭਕਰਨ ਦੀ ਨੀਂਦ ਸੌਂ ਰਿਹਾ ਸੰਬੰਧਿਤ ਮਹਿਕਮਾ। ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਇੱਥੇ ਪੋਲ ਨਹੀਂ ਲੱਗ ਸਕੇ। ਹੁਣ ਸਕੂਲਾਂ ਦੀਆਂ ਛੁੱਟੀਆਂ ਵੀ ਖਤਮ ਹੋ ਗਈਆਂ। ਇਹ ਸਕੂਲਾਂ ਦੀਆਂ ਛੁੱਟੀਆਂ ਹੋਣ ਕਾਰਨ, ਆਹ ਹੁਣ ਦੂਜੀ ਸਾਈਡ ਤੁਹਾਨੂੰ ਦਿਖਾ ਰਿਹਾ ਮੈਂ, ਦੂਜੀ ਸਾਈਡ ਦੀਆਂ ਤਸਵੀਰਾਂ, ਬਾਜ਼ਾਰ ਵਾਲੇ ਸਾਈਡ ਦੀਆਂ ਤਸਵੀਰਾਂ। ਇੱਥੇ ਵੱਡੀਆਂ ਗੱਡੀਆਂ ਲੰਘਣ ਲੱਗ ਗਈਆਂ। ਆ ਬੱਸ ਆ ਰਹੀ ਹੈ ਸਾਹਮਣੇ, ਬੱਸ ਆ ਰਹੀ ਹੈ, ਵੱਡੀਆਂ ਗੱਡੀਆਂ ਲੰਘਣ ਲੱਗ ਗਈਆਂ, ਬੱਸਾਂ ਲੰਘਣ ਲੱਗ ਗਈਆਂ, ਟਿੱਪਰ ਲੰਘਣ ਲੱਗ ਗਏ, ਹੋਰ ਵੱਡੀਆਂ ਗੱਡੀਆਂ ਲੰਘਣ ਲੱਗ ਗਈਆਂ, ਕਿਉਂਕਿ ਇਹ ਬਾਜ਼ਾਰ ਵਾਲਾ ਏਰੀਆ ਹੈ। ਇੱਥੇ ਅਕਸਰ ਹਮੇਸ਼ਾ ਭੀੜ ਰਹਿੰਦੀ ਹੈ, ਹਮੇਸ਼ਾ ਹੀ ਜਾਮ ਲੱਗਿਆ ਰਹਿੰਦਾ ਇਸ ਜਗ੍ਹਾ ਤੇ। ਹੁਣ ਤਾਂ ਸਕੂਲ ਵੀ ਖੁੱਲ੍ਹ ਗਏ। ਇਹ ਜ਼ਿਲ੍ਹੇ ਦੀਆਂ ਲਗਭਗ ਸਾਰੀਆਂ ਸਕੂਲ ਦੀਆਂ ਬੱਸਾਂ ਇਸ ਜਗ੍ਹਾ ਤੋਂ ਲੰਘਦੀਆਂ ਨੇ। ਸਕੂਲਾਂ ਦੇ ਟਾਈਮ ਬਹੁਤ ਜ਼ਿਆਦਾ ਭੀੜ, ਰਸ਼ ਹੋ ਜਾਂਦਾ ਹੈ, ਪਰ ਇਹ ਪੋਲ ਨਾ ਲੱਗਣ ਕਾਰਨ, ਇਸ ਜਗ੍ਹਾ ਪੋਲ ਨਾ ਲੱਗਣ ਕਾਰਨ ਇਹ ਜਿਹੜੀਆਂ ਵੱਡੀਆਂ ਗੱਡੀਆਂ ਦੇ ਕਾਰਨ ਕੋਈ ਹਾਦਸਾ ਵੀ ਵਾਪਰ ਸਕਦਾ ਹੈ, ਕਿਉਂਕਿ ਭੀੜ ਤਾਂ ਹਮੇਸ਼ਾ ਹੀ ਰਹਿੰਦੀ ਹੈ, ਜਾਮ ਤਾਂ ਵੈਸੇ ਹੀ ਲੱਗਿਆ ਰਹਿੰਦਾ ਹੈ। ਵੱਡੀਆਂ ਗੱਡੀਆਂ ਦੇ ਕਾਰਨ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਸੰਬੰਧਿਤ ਮਹਿਕਮੇ ਨੂੰ ਸਕੂਲਾਂ ਦੇ ਬੱਸਾਂ ਨੂੰ ਦੇਖਦੇ ਹੋਏ ਤੁਰੰਤ ਤੁਰੰਤ ਹੀ ਇੱਥੇ ਪੋਲ ਲਗਾਉਣੇ ਚਾਹੀਦੇ ਹਨ, ਤਾਂ ਜੋ ਕਿਸੇ ਹਾਦਸੇ ਨੂੰ ਹੋਣ ਤੋਂ ਪਹਿਲਾਂ ਹੀ ਟਾਲਿਆ ਜਾ ਸਕੇ। ਧਿਆਨ ਦੇਣ ਦੀ ਲੋੜ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਬੇਨਤੀ ਹੋਰ ਹੈ ਵੀ ਇਸ ਜਗ੍ਹਾ ਰਸ਼ ਰਹਿੰਦਾ ਹੈ, ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ। ਲੋਕ ਆਪਸ ਵਿੱਚ ਲੜਦੇ ਝਗੜਦੇ ਨੇ, ਗੱਡੀਆਂ ਇੱਕ ਦੂਜੇ ਵਿੱਚ ਖਹਿ ਖਹਿ ਕੇ ਵੱਜਦੀਆਂ ਨੇ, ਕਿਉਂਕਿ ਚਾਰੇ ਪਾਸੇ ਨੂੰ ਰਸਤਾ, ਕਿਸੇ ਨੇ ਇੱਧਰ ਨੂੰ ਜਾਣਾ, ਕਿਸੇ ਨੇ ਬਾਜ਼ਾਰ ਨੂੰ ਜਾਣਾ, ਕਿਸੇ ਨੇ ਇੱਧਰ ਨੂੰ ਨਿਕਲਣਾ, ਕਿਸੇ ਨੇ ਫਤਿਹਗੜ੍ਹ ਸਾਹਿਬ ਨੂੰ ਜਾਣਾ, ਕਿਸੇ ਨੇ ਜੀਟੀ ਰੋਡ ਵਾਲੇ ਪਾਸੇ ਨੂੰ ਜਾਣਾ। ਇਸ ਪਾਸੇ ਵੀ ਕੋਈ ਪੁਖਤਾ ਪ੍ਰਬੰਧ ਕੀਤੇ ਜਾਣ। ਧੰਨਵਾਦ।